ਪਹਿਲਾਂ ਵੀ ਇੱਥੇ ਪੁਲਿਸ ਸਟੇਸ਼ਨ ਦੇ ਬਾਹਰ ਅਸੀਂ ਦੇਖਦੇ ਸੀ ਵੀ ਗੱਡੀ ਨਹੀਂ ਸੀ ਖੜੀ ਰਹਿੰਦੀ ਹੁਣ ਇੱਥੇ ਗੱਡੀ ਖੜੀ ਰਹਿੰਦੀ ਕਿ ਕੀ ਆ ਮਾਮਲਾ ਜੀ ਸਰ ਇਹ ਅਫਸਰਾਂ ਦੇ ਦੇ ਮੁਤਾਬਕ ਆ ਸਿਰ ਰੱਖਿਆ ਨੂੰ ਮੱਧਿਆ ਰੱਖ ਨਜ਼ਰ ਰੱਖਦੇ ਹੋਏ ਇਹ ਐਲਐਮਡੀ ਲਾਈਏ ਇਹ ਤੇ ਰਾਤ ਇੱਥੇ ਗੱਡੀ ਮਲਾਜਮ ਤਨਾਤ ਰਹਿੰਦੀ ਹੈ 24 ਘੰਟੇ ਰਹਿੰਦੇ ਜੀ 24 ਘੰਟੇ ਸਰ ਡਿਊਟੀ ਬਦਲਦੀ ਰਹਿੰਦੀ ਹੈ ਹਾਂਜੀ ਡਿਊਟੀ ਮਲਾਜਮਾਂ ਦੀ ਬਦਲਦੀ ਰਹਿੰਦੀ ਹੈ 24 ਘੰਟੇ ਇੱਥੇ ਤਾਇਨਾਤ ਰਹਿੰਦੀ ਹੈ ਜੀ ਗੱਡੀ ਇੱਥੇ ਗੁਰਦੇਵ ਸਿੰਘ ਜੀ ਫਿਰ ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ ਸਵੇਰੇ 8:00 ਤੋਂ ਲੈ ਕੇ ਦੇ ਸ਼ਾਮ ਦਾ ਕੋਈ ਰਾਤ ਦਾ ਟ੍ਰੈਕ ਹੈ। ਹਾਂਜੀ। ਸਵੇਰੇ 8:00 ਵਜੇ ਤੋਂ ਲੈ ਕੇ ਰਾਤ ਦੇ 8:00 ਵਜੇ ਤੱਕ ਹੈ। ਗੱਡੀ ਚੈੱਕ ਵੀ ਕੀਤੀ ਆ। ਹਾਂਜੀ। ਗੱਡੀ ਚੈੱਕ ਕੀਤੀ ਗੱਲ ਨਾ ਚੈੱਕ ਪੈ ਕੀਤੀ ਆ ਜੀ ਬਿਲਕੁਲ ਸਰ। ਮੰਨ ਲਓ ਜੇ ਕੋਈ ਘਟਨਾ ਵਾਪਰਦੀ ਤੜ ਤੜ ਚੱਲਣ ਗਿਆ। ਹਾਂ ਚੱਲਣ ਗਿਆ। ਚੱਲਣ ਗਿਆ ਜੀ। ਹੈ? ਚੱਲਣ ਗਿਆ ਜੀ। ਕੀ ਲੋੜ ਪੈਗੀ ਥਾਣੇ ਦੀ ਇਹ ਸਾਰਾ ਕੁਝ ਕਰਨ ਦੀ ਜੀ। ਗੱਡੀ ਵੀ ਲੱਗੀ ਆ ਕੰਦਾ ਵੀ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ। ਇਹ ਜੀ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਕਸੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿਹੜਾ ਇਹ ਸਾਰੇ ਜਿਹੜੇ ਪ੍ਰਾਲੇ ਕੀਤੇ ਗਏ ਨੇ ਕਿ ਥਾਣੇ ਦੀ ਵੀ ਜਿਹੜੀ ਇਹ ਸੁਰੱਖਿਆ ਜਿਹੜੀ ਆ ਮਜ਼ਬੂਤ ਕੀਤੀ ਗਈ ਆ ਤੇ ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਵੀ ਜਿਹੜਾ ਮਜ਼ਬੂਤ ਕੰਟਰੋਲ ਜਿਹੜਾ ਵਾ ਉਹ ਰੱਖਿਆ ਜਾਊਗਾ ਤਾਂ ਜੋ ਕੋਈ ਵੀ ਮਾੜਾ ਅਸਰ ਜਿਹੜਾ ਵਾ ਸਿਰ ਨਾ ਚੁੱਕ ਸਕੇ ਇਹ ਕੋਈ ਖਾਸ ਰੀਜਨ ਨਹੀਂ ਕੋਈ ਖਾਸ ਰੀਜਨ ਨਹੀਂ ਆ ਜੀ ਬਿਲਕੁਲ ਰੁਟੀਨ ਦੀ ਜਿਹੜੀ ਆ ਜਿਹੜੀਆਂ ਹਦਾਤਾਂ ਵਸਰਾ ਤੋਂ ਆਉਂਦੀਆਂ ਨੇ ਉਹ ਉਹ ਨੂੰ ਮਦੀਨ ਜੇ ਰੱਖਦੇ ਹੋਇ ਸਾਰਾ ਕਰਵਾਇਆ ਜਾ ਰਿਹਾ ਜੀ ਸਾਡੇ ਤੁਹਾਡੇ ਤੋਂ ਪਹਿਲਾਂ ਵੀ ਕਈ ਆਏ ਸੱਚੋ ਆਏ ਕਈ ਇਥੋਂ ਗਏ ਤੇ ਫਰਗੜ ਤੁਰੀ ਨਹੀਂ ਦਿਖਾ ਕੇ ਤੋਂ ਇੱਕੰਨਾ ਜਿਹੜੀਆਂ ਸੀਗੀਆਂ ਥਾਣੇ ਦੀਆਂ ਕਾਫੀ ਜਿਹੜੀਆਂ ਟੁੱਟੀਆਂ ਭੱਜੀਆਂ ਇਹ ਇੱਕਦਮ ਜਿਹੜੀ ਇਹਨਾਂ ਨੂੰ ਕੰਦਾ ਨੂੰ ਉੱਚਾ ਕੀਤਾ ਜਾ ਰਿਹਾ ਤੇ ਬਿਲਕੁਲ ਜੀ ਪਹਿਲਾਂ ਸੀਗੀਆਂ ਮਤਲਬ ਕੰਦਾ ਸੀਗੀਆਂ ਬਟ ਉਹ ਕਿਸੇ ਵਜ੍ਹਾ ਕਰਕੇ ਜਿਵੇਂ ਕੰਦ ਡਿੱਗ ਗਈ ਸੀ ਉਹਨਾਂ ਨੂੰ ਰੈਨੋਵੇਟ ਕੀਤਾ ਗਿਆ ਜੀ ਇਹ ਬਾਕੀ ਚਲੋ ਜੋ ਅਫਸਰਾਂ ਦੇ ਦਸ਼ਾਦਰ ਦੇਸ਼ ਨੇ ਕੰਦਾ ਵਿੱਚ ਨਿਯਤ ਕੀਤੀਆਂ ਵਈਆਂ ਨੇ ਤੇ ਸੁਰੱਖਿਆ ਦੇ ਮੱਦੇ ਰੱਖਦੇ ਸਾਰਾ ਕੁਝ ਕੀਤਾ ਗਿਆ ਜੀ ਹਾਂ ਇੱਕ ਗੱਡੀ ਵੀ ਪੁਲਸ ਦੀ ਤਾਇਨਾਤ ਰਹਿੰਦੀ ਆ ਲੰਬੀ ਮਲਾਜਮ ਇੱਥੇ 24 ਘੰਟੇ ਤਾਇਨਾਤ ਰਹਿੰਦੇ ਬਿਲਕੁਲ ਜੀ ਬਿਲਕੁਲ ਥਾਣੇ ਦੇ ਬਾਹਰ ਵੀ ਆਪਣਾ ਫਰੰਟ ਤੇ ਵੀ ਬੈਕ ਸਾਈਡ ਤੇ ਵੀ ਸਾਰੇ ਪਾਸੇ ਜੋ ਸਾਡੇ ਸੰਤਰੀ ਨੇ ਆ ਮਤਲਬ ਥਾਣੇ ਦੀ ਬਿਲਡਿੰਗ ਤੇ ਵੀ ਤਾਇਨਾਤ ਨੇ ਪੂਰੇ ਚੌਕਸ ਨੇ ਅਲਰਟ ਨੇ ਤੇ ਬਿਲਕੁਲ ਜੀ ਹਾਂ ਸਾਰੇ ਖਾਸ ਕਰਨਾ ਚਾਹੋਗੇ ਲੋਕਾਂ ਨੂੰ ਹਾਂ ਬਿਲਕੁਲ ਜੀ ਪਬਲਿਕ ਪੁਲਿਸ ਦਾ ਸਹਿਯੋਗ ਦਵੇ ਤੇ ਪੁਲਿਸ ਜਿਹੜੀ ਆ ਲੋਕਾਂ ਦੀ ਸੇਵਾ ਲਈ ਵਚਨਬੱਧ ਆ ਜੀ ਤੇ ਮਾੜੇ ਅੰਸਰਾਂ ਤੇ ਜਿਹੜਾ ਵਾ ਉਹ ਸ਼ਕਤੀ ਨਾਲ ਉਹਨਾਂ ਨੂੰ ਦਾ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈਆਂ ਅਮਲ ਤੇ ਲਿਆਂਦੀ ਜਾਊਗੀ ਤੇ ਮਾੜੇ ਅੰਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ